ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਹਰ ਹਰ ਉੱਤਮ ਨਾਮ ਹੈ।
Waheguru ji ਕਾ ਖਾਲਸਾ, Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਸਾਧ ਸੰਗਤ ਜੀ, ਸਤਿਗੁਰੂ ਕਲਗੀਧਰ ਦੀ ਕਿਰਪਾ ਦੁਆਰਾ ਜੋ ਪਿਛਲੀ 27ਵੀਂ katha ਸੀ, ਉਸ ਦਾ ਭੋਗ ਪਟਨੇ ਸਾਹਿਬ ਤਖਤ ਦੇ ਉੱਤੇ 4 ਫੱਗਣ ਵਾਲੇ ਦਿਨ ਸੰਤ ਭਿੰਡਰਾਂ ਵਾਲਿਆਂ ਦੇ ਸੱਚਖੰਡ ਗਮਨ ਵਾਲੇ ਦਿਹਾੜੇ ਤੇ ਪਾਇਆ ਗਿਆ ਸੀ। ਉਸ ਤੋਂ ਬਾਅਦ ਹਜ਼ੂਰ ਸਾਹਿਬ ਵਿੱਚ ਸੰਗਤ ਆਈ ਹੈ। ਹਜ਼ੂਰ ਸਾਹਿਬ ਵਿੱਚ ਸੱਤਵੇਂ ਪਾਤਸ਼ਾਹ ਦੇ ਅਵਤਾਰ ਧਾਰਨ ਦਾ ਜੋ ਮਾਘ ਸੁਦੀ ਚੌਦਸੀ ਨੂੰ ਸੱਚੇ ਪਾਤਸ਼ਾਹ ਦਾ ਅਵਤਾਰ ਦਾ ਦਿਹਾੜਾ ਸੀ, ਸੱਤਵੇਂ ਪਾਤਸ਼ਾਹ ਦੇ ਅਵਤਾਰ ਧਾਰਨ ਦਾ। ਉਸ ਦਿਨ ਸਾਧ ਸੰਗਤ ਜੀ ਪੰਜ ਅਖੰਡ ਪਾਠ ਪ੍ਰਾਰੰਭ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ 28ਵੀਂ katha ਪ੍ਰਾਰੰਭ ਹੋਈ ਹੈ। ਉੱਥੇ ਸ੍ਰੀ ਜਪ ਸਾਹਿਬ ਦਾ ਸਾਰਾ ਸੱਚਖੰਡ ਹਜ਼ੂਰ ਸਾਹਿਬ ਤਖਤ ਦੇ ਉੱਤੇ ਜਪ ਸਾਹਿਬ ਦੀ katha ਹੋਈ ਹੈ ਅਤੇ rehrassahib ਦੀ katha ਉੱਥੇ ਸੱਚਖੰਡ ਵਿੱਚ ਹੀ ਹੋਈ ਹੈ। ਕੀਰਤਨ ਸੋਹਲੇ ਤਿੰਨ ਸ਼ਬਦ ਹੋਏ ਸਨ। ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਸ੍ਰੀ ਨਾਨਕ ਪ੍ਰਕਾਸ਼ ਵੀ ਆਰੰਭ ਕੀਤਾ ਗਿਆ ਸੀ, ਜੋ ਹਮੇਸ਼ਾ ਲਈ ਆਥਣ ਦੇ ਵਕਤ ਕੀਤਾ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਸੱਚਖੰਡ ਹਜ਼ੂਰ ਸਾਹਿਬ ਵਿੱਚ katha 28ਵੀਂ ਪ੍ਰਾਰੰਭ ਹੋਈ ਹੈ। ਸਤਿਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਅੱਜ ਇਸ ਪ੍ਰਕਾਰ ਕੁਝ ਚਿਰ ਉੱਥੇ ਸੱਚਖੰਡ ਤੋਂ ਪੰਜੋਖਰੇ ਸਾਹਿਬ ਆ ਕੇ ਸੰਗਤ ਰਹੀ ਹੈ। ਫਿਰ ਨਾਭੇ ਸਾਹਿਬ ਦੀ ਦਸਮ ਪਾਤਸ਼ਾਹ ਨੌਵੇਂ ਪਾਤਸ਼ਾਹ ਦੀ ਯਾਦਗਾਰ ਸਥਾਨ ਵਿੱਚ katha ਹੁੰਦੀ ਰਹੀ ਹੈ। ਇੱਥੋਂ ਤੱਕ katha ਸਾਧ ਸੰਗਤ ਜੀ ਪਿੱਛੇ ਹੋ ਚੁੱਕੀ ਹੈ। ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਮਹਾਰਾਜ ਸਾਹਿਬ ਜੀ ਨੇ ਘੁਮਿਆਰਾਂ ਦੇ ਪਾਸੋਂ ਲਾਗੇ ਵਾਲੀ ਗਲੀ ਲਿਜਾ ਕੇ ਕੁਰੂਕਸ਼ੇਤਰ ਦੇ ਵਿੱਚ ਜਦੋਂ ਖੜੀ ਕੀਤੀ ਸੀ, ਬ੍ਰਾਹਮਣ ਸਾਰੇ ਭੈ ਭੀਤ ਹੋ ਗਏ। ਕਹਿਣ ਲੱਗੇ, ਇਹੋ ਜਿਹਾ ਦਾਨ ਜਗਤ ਗੁਰੂ ਹੋ ਕੇ ਦਿੰਦੇ ਹੋ। ਕਿੰਗਰੀਆ ਬਾਬੀ ਜਿਹੜੀ ਇਸਤਰੀ ਸੀ, ਉਸ ਨੂੰ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਪਤੀ ਨੇ ਆਖਿਆ ਸੀ ਜੋ ਸਤਿਗੁਰੂ ਦੇਵ ਤੂੰ ਲੈ ਲਈ। ਮਹਾਰਾਜ ਸਾਹਿਬ ਜੀ ਨੂੰ ਉਸੇ ਵੇਲੇ ਪ੍ਰਸੰਨ ਹੋ ਕੇ ਉਹ ਕਾਮਧੇਨ ਗਊ ਬਣ ਗਈ ਖੋਤੀ ਤੋਂ, ਅਤੇ ਜਿਹੜੀਆਂ ਉਹਦੇ ਲੋਹੇ ਦੀਆਂ ਟੂੰਬਾਂ ਪਾਈਆਂ ਸੀ ਉਹ ਸਾਰੀਆਂ ਸੋਨੇ ਦੇ ਗਹਿਣੇ ਬਣ ਗਏ। ਵੇਖ ਕੇ ਸਾਰੇ ਬ੍ਰਾਹਮਣ ਕਹਿੰਦੇ, ਮਹਾਰਾਜ ਹੁਣ ਸਾਨੂੰ ਦਾਨ ਦਿਓ। ਮਹਾਰਾਜ ਕਹਿੰਦੇ, ਵੇਲਾ ਹੀ ਸੀ ਭਾਈ, ਤੁਸੀਂ ਉਹ ਲੈ ਨਹੀਂ ਸਕੇ, ਤੁਸੀਂ ਦਾਨ ਦੇ ਅਧਿਕਾਰੀ ਨਹੀਂ ਗੁਰੂ ਘਰ ਦੇ ਰਹੇ, ਤੁਹਾਡੇ ਅੰਦਰ ਲਾਲਚ ਹੈ। ਜਿਨ੍ਹਾਂ ਨੂੰ ਸਰਧਾ ਹੈ ਉਹਨਾਂ ਨੂੰ ਗੁਰੂ ਘਰੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਨੇ ਕਾਂਟੇ ਕੀਤੇ ਸਨ। ਇਹ ਕੁਰੂਕਸ਼ੇਤਰ ਦੇ ਮਹਾਰਾਜ ਸਾਹਿਬ ਜੀ 1758 ਦੇ ਵਿੱਚ ਕੁਰੂਕਸ਼ੇਤਰ ਦਾ ਗ੍ਰਹਿਣ ਜਿਹੜਾ ਸੀ ਉਹ ਕਰਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇੱਥੇ ਬ੍ਰਾਹਮਣ ਮਾਜਰੇ ਆਏ ਸਨ। ਇੱਥੇ ਗੁਰੂ ਰਾਏ ਅੰਤਰਜਾਮੀ ਨੇ ਪਵਿੱਤਰ ਚਰਨ ਪਾਏ ਸਨ। ਸ਼ਾਇਦ ਛੇਵੇਂ ਪਾਤਸ਼ਾਹ ਨੇ ਵੀ ਇੱਥੇ ਆ ਕੇ ਚਰਨ ਪਾਏ ਸਨ। ਜੋ ਇੱਕ ਬ੍ਰਾਹਮਣ ਦੀ ਲੜਕੀ ਸਿੱਖਾਂ ਦੀ ਤੇ ਪਠਾਣਾਂ ਦੀ ਬਣੀ ਹੋਈ ਸੀ, ਉਹ ਗੁਰੂ ਸਾਹਿਬ ਨੂੰ ਛਡਾਈ ਸੀ। ਉਹ ਪਹਿਲਾ ਯਾਦਗਾਰ gurdwara ਸਾਹਿਬ ਜਿੱਥੇ ਹੁਣ ਨਿਸ਼ਾਨ ਲੱਗਾ ਹੈ, ਅਜੇ gurdwara ਸਾਹਿਬ ਯਾਦਗਾਰ ਅਜੇ ਬਣਾਇਆ ਨਹੀਂ। ਉਹ ਸਾਹਿਬ ਸੰਗਤ ਜੀ ਸਥਾਨ ਹੈ ਮਹਾਰਾਜ ਛੇਵੇਂ ਪਾਤਸ਼ਾਹ ਦਾ। ਇੱਥੇ ਦੋ ਸਤਿਗੁਰਾਂ ਨੇ ਚਰਨ ਪਾਏ ਹਨ। ਇੱਥੇ ਗੁਰੂ ਕਲਗੀਧਰ ਮਹਾਰਾਜ ਸਾਹਿਬ ਪਵਿੱਤਰ ਚਰਨ ਉਸ ਵੇਲੇ 500 ਸਿੰਘ ਦੇ ਸਮੇਤ ਜਦੋਂ ਮਹਾਰਾਜ ਸਾਹਿਬ ਜੀ ਆਏ ਸਨ ਕੁਰੂਕਸ਼ੇਤਰ ਤੋਂ, ਇਸ ਥਾਂ ਵਿੱਚ ਗੁਰੂ ਸਾਹਿਬ ਜੀ ਨੂੰ ਪਵਿੱਤਰ ਚਰਨ ਪਾ ਕੇ ਇਹ ਥਾਂ ਨੂੰ ਭਾਗ ਲਾਏ ਸੀ। ਉਸ ਸਥਾਨ ਵਿੱਚ ਅੱਜ ਇਹ ਜੋ ਸੱਚਖੰਡ ਹਜ਼ੂਰ ਸਾਹਿਬ ਵਿੱਚੋਂ 28ਵੀਂ ਕਥਾ ਪ੍ਰਾਰੰਭ ਹੋਈ ਹੈ, ਇਹ ਸਭ ਸੰਗਤ ਜੀ ਸ੍ਰੀ ਰਾਗ ਦੇ ਚੌਥੇ ਪਾਤਸ਼ਾਹ ਦੇ ਵਣਜਾਰੇ ਸ਼ਬਦ ਤੋਂ ਅੱਜ ਆਰੰਭ ਹੋ ਰਹੀ ਹੈ। ਇੱਥੇ
ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਹਰ ਹਰ ਉੱਤਮ ਨਾਮ ਹੈ।
ਗਰੀਬ ਨਵਾਜ਼ ਅੰਤਰਜਾਮੀ ਦੇ ਪਾਸ ਸਾਹਿਬ ਸੰਗਤ ਜੀ ਸਿੱਖਾਂ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਵਣਜਾਰੇ ਦੇ ਤਰੀਕੇ ਦੇ ਨਾਲ ਅਸੀਂ ਵਣਜ ਜਿਹੜਾ ਕਰਨਾ ਹੈ ਉਹ ਕਿਸ ਪ੍ਰਕਾਰ ਦਾ ਜੀਵ ਨੂੰ ਵਣਜਾਰਾ ਬਣਨਾ ਚਾਹੀਦਾ ਹੈ, ਐਸਾ ਉਪਦੇਸ਼ ਦਿਓ। ਸੁਣ ਕੇ ਗੁਰੂ ਚੌਥੇ ਪਾਤਸ਼ਾਹ ਨੇ ਪਿੱਛੇ ਵੀ ਮਹਾਰਾਜ ਜੀ ਨੂੰ ਪਹਿਰੇ ਦੇ ਵਿੱਚ ਵੀ ਟਾਂਡੇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਜੰਮੂ ਤੋਂ ਆਏ ਹੈ ਉੱਥੇ ਉਪਦੇਸ਼ ਬਖਸ਼ਿਆ ਸੀ, ਜਿਨ੍ਹਾਂ ਦੀ ਕੁਲ ਵਿੱਚੋਂ ਭਾਈ ਮੱਖਣ ਸ਼ਾਹ ਜੀ ਜਿਹਨ ਨੌਵੇਂ ਪਾਤਸ਼ਾਹ ਨੂੰ ਭੋਰੇ 'ਚ ਬੈਠਿਆਂ ਨੂੰ ਪ੍ਰਗਟ ਕੀਤਾ ਸੀ ਅਤੇ ਲੱਖੀ ਸ਼ਾਹ ਸੰਤ ਮਹਾਂਪੁਰਖਾਂ ਦੇ ਸਮਕਾਲੀ ਸਨ, ਸੰਤ ਭਾਗ ਸਿੰਘ ਜੀ, ਸੰਤ ਪ੍ਰੇਮ ਸਿੰਘ ਜੀ ਅਤੇ ਸੰਤ ਝੁੰਡੀਆਂ ਵਾਲੇ ਸੰਤ ਸੰਦੇਸ਼ ਸਿੰਘ ਸਾਹਿਬ ਜੀ। ਉਹਨਾਂ ਨੂੰ ਮਿਲ ਕਰਕੇ ਉੱਥੇ ਟਾਂਡੇ ਦੇ ਅੰਦਰ ਮਹਾਰਾਜ ਸਾਹਿਬ ਜੀ ਦਾ ਅੰਮ੍ਰਿਤ ਪ੍ਰਚਾਰ ਕੀਤਾ ਸੀ। 10,000 ਨਿਆਣੇ ਨੂੰ ਖੰਡੇ ਦਾ ਅੰਮ੍ਰਿਤ ਛਕਾਇਆ ਸੀ। 23 ਘੰਟੇ ਮਹਾਂਪੁਰਖ ਕਮਰ ਕਸੇ ਕਰਕੇ ਛਕਾਉਂਦੇ ਰਹੇ। 23 ਘੰਟੇ 'ਚ 10,000 ਨੂੰ ਅੰਮ੍ਰਿਤ ਦਾਨ ਕਰਾਇਆ ਸੀ। ਇਸ ਪ੍ਰਕਾਰ ਸਾਹਿਬ ਸੰਗਤ ਜੀ ਸੇਵਾ ਕੀਤੀ ਸੀ। ਉਹ ਲਵਾਣਿਆਂ ਦੀ ਕੌਮ ਜਿਹੜੀ ਹੈ ਉਹ ਬੰਜਾਰੇ ਵੱਲ ਦੇ ਹਨ। ਇੱਕ ਬੰਜਾਰੇ ਹਜ਼ੂਰ ਸਾਹਿਬ ਵੱਲ ਵੀ ਹਨ, ਜਿਨ੍ਹਾਂ ਦੇ ਕੋਲ ਬੰਜਾਰਾ ਕੌਮ ਦੇ ਵਪਾਰੀ ਲੋਕ ਹਨ। ਇਹ ਗੁਰੂ ਮਹਾਰਾਜ ਸਾਹਿਬ ਪਵਿੱਤਰ ਉਪਦੇਸ਼ ਇਸ ਪ੍ਰਕਾਰ ਸਿੱਖ ਦੇ ਤਾਈਂ ਦੁਨੀਆ ਦੇ ਪਰਮੇਸ਼ਰ ਦੇ ਨਾਮ ਨੂੰ ਵੰਡਣ ਵਾਲਾ ਬੰਜਾਰਾ ਬਣਨਾ ਚਾਹੀਦਾ ਹੈ। ਐਸਾ ਉਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸਿੱਖਾਂ ਦੇ ਦਰਸ਼ਨ ਕਰਨ ਤੇ ਪਰਮ ਪਵਿੱਤਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਧੰਨੀ ਬੋਲੇ ਹੇਠ ਚੌਗਿਆਂ ਦੀਵਾਨ ਲੱਗਾ ਹੋਇਆ। ਸੰਗਤਾਂ ਆਸ ਪਾਸੇ ਚਾਰ ਚੁਫੇਰੇ ਬੈਠੀਆਂ ਹਨ। ਇਹ ਬਹੁਤੀਆਂ ਚਕੋਰਾਂ ਦੇ ਉੱਤੇ ਚੰਦਰਮਾ ਦੀ ਤੱਕਣ ਪੂਰਨਮਾਸੀ ਦੇ ਨੇ ਉਹ ਸਿੱਖ ਸੰਗਤਾਂ ਗੁਰੂ ਸਾਹਿਬ ਦੇ ਸਰੂਪ ਵੱਲ ਵੇਖ ਰਹੀਆਂ ਇੱਕ ਤੱਕ ਸਤਿਗੁਰਾਂ ਦੇ ਦਰਸ਼ਨ ਕਰ ਰਹੇ ਹਨ। ਸਾਨੂੰ ਸਤਿਗੁਰੂ ਦੀ ਅੰਮ੍ਰਿਤ ਦੀ ਵਰਖਾ ਕਰਕੇ ਉਹਨਾਂ ਦੇ ਆਪਣੇ ਨੇਤਰਾਂ ਦੁਆਰਾ ਬ੍ਰਹਮ ਗਿਆਨੀ ਤੇ ਅੰਮ੍ਰਿਤ ਵਰਸੀ, ਅੰਮ੍ਰਿਤ ਦੀ ਵਰਖਾ ਕੇ ਸਾਰਿਆਂ ਦੇ ਚਿੱਤਾਂ ਨੂੰ ਸ਼ਾਂਤ ਕਰ ਰਹੇ ਹਨ। ਇਹ ਸਿੱਖਾਂ ਦੇ ਚਿੱਤ ਦੇ ਵਿੱਚ ਕੋਰਾਂ ਨੂੰ ਮੇਲ ਆਈ ਬੈਠੇ ਆ। ਗੁਰੂ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਇਹ ਪਵਿੱਤਰ ਉਪਦੇਸ਼ ਉਚਾਰਨ ਕਰਦੇ ਹਨ। ਸ੍ਰੀ ਆਪ ਦੇ ਅੰਦਰ ਸੱਚੇ ਪਾਤਸ਼ਾਹ ਜੀ ਚੌਥੇ ਪਾਤਸ਼ਾਹ ਵਣਜਾਰਾ ਇਸ ਬਾਣੀ ਦਾ ਨਾਮ ਰੱਖ ਕੇ ਤੇ ਜੀਵ ਨੂੰ ਵਣਜਾਰਾ ਬਣਾਇਆ ਹੈ। ਬੰਦ ਤਾਂ ਸਾਰੇ ਹੀ ਕਰਦੇ ਹਨ, ਕੋਈ ਅਸ਼ੁਭ ਕਰਮਾਂ ਦੇ ਕਰਦੇ ਹਨ ਵਿਕਾਰਾਂ ਦੇ, ਕੋਈ ਸ਼ੁਭ ਕਰਮਾਂ ਦੇ ਸਕਾਮ ਕਰਮਾਂ ਦੇ ਕਰਦੇ ਹਨ। ਇਹ ਇਸ ਕਰਕੇ ਜੀਵ ਸਾਰੇ ਹੀ ਵਣਜਾਰੇ ਹਨ। ਪਰ ਵਣਜਾਰਾ ਉਹ ਪੁਰਖ ਹੋ ਸਕਦਾ ਜਿਹੜਾ ਪਰਮੇਸ਼ਰ ਦੇ ਨਾਮ ਦਾ ਬੰਦ ਕਰੇ ਸਤਿਗੁਰਾਂ ਦੁਆਰਾ। ਉਹ ਅਸਲਾ ਲੋਕ ਪਰਲੋਕ ਦੇ ਵਿੱਚ ਸੁਖ ਭੋਗਦਾ ਹੈ। ਦਰ ਵਿੱਚ ਵਾਹਿਗੁਰੂ ਦੇ ਆਦਰ ਪਾਉਂਦਾ, ਸੱਚਖੰਡ ਵਿੱਚ ਉਹਨੂੰ ਮਹਾਰਾਜ ਸਾਹਿਬ ਆਪਦੇ ਸਰੀਰ ਵਿੱਚ ਲੀਨਤਾ ਬਖਸ਼ਦੇ ਹਨ। ਐਸਾ ਪਵਿੱਤਰ ਉਪਦੇਸ਼ ਜੀਵਨ ਵਣਜਾਰਾ ਇਸ ਪ੍ਰਕਰਨ ਵਿੱਚ ਕਹਿ ਕੇ ਉਪਦੇਸ਼ ਬਖਸ਼ਦੇ ਹੋਏ ਬਾਣੀ ਉਚਾਰਦੇ ਹਨ। ਇੱਕੋ ਰਾਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਨਾਮ ਗੁਰੂ ਸਰੂਪ ਲਖਣ ਵਾਲਾ, ਕਿਉਂਕਿ ਸਦਾ ਸੱਚ ਰਹਿਣ ਵਾਲਾ ਹੈ, ਨਾਮ ਪ੍ਰਸਿੱਧ ਹੈ, ਗੁਰ ਪ੍ਰਸਾਦ ਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਇਹਨਾਂ ਮੰਗਲ ਦੋ ਵਾਰੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਹੈ। ਇੱਕ ਵਾਰੀ ਤਾਂ ਉੱਥੇ, ਇੱਕ ਵਾਰੀ ਮਹਾਰਾਜ ਸਾਹਿਬ ਜੀ ਨੇ ਬਿਹਾਰ ਦੇ ਵਿੱਚ ਸੰਤਾਂ ਦੀ ਵਰਸ ਹੋਣ ਦੀ ਇਹ ਸ਼ਬਦ ਆਪ ਜੀ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਵਰਤਿਆ। ਤੇ ਇੱਥੇ ਵੀ ਮਹਾਰਾਜ ਸਾਹਿਬ ਨੇ ਵਣਜਾਰੇ ਦੇ ਉਚਾਰਨ ਵਿੱਚ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਉਚਾਰਿਆ ਹੈ। ਬਾਕੀ 523 ਵਾਰੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਨੇ ਉਚਾਰਨ ਕੀਤਾ ਹੈ। ਅਤੇ ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ 9 ਵਾਰੀ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ ਉਚਾਰਨ ਕੀਤਾ ਹੈ। ਇਸੇ ਪ੍ਰਕਾਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਇਹਨਾਂ ਮੰਤਰ ਮਹਾਮੰਤਰ ਮਹਾਰਾਜ 33 ਵਾਰ ਸਾਰੀ ਬਾਣੀ ਤੋਂ ਉਚਾਰਨ ਕੀਤਾ ਹੈ। ਇਸ ਪ੍ਰਕਾਰ ਸਾਹਿਬ ਸੰਗਤ ਜੀ ਇਹ ਸਤਿਗੁਰਾਂ ਦੇ ਮੰਗਲ ਉਚਾਰਨ ਕੀਤੇ ਹਨ। ਇੱਥੇ ਮਹਾਰਾਜ ਸਾਹਿਬ ਜੀ ਸਤਿਨਾਮ ਦੇ ਪਰਮੇਸ਼ਰ ਦਾ ਇੱਕ ਓੰਕਾਰ ਦਾ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਕਥਨ ਕਰਕੇ ਬਾਣੀ ਆਰੰਭ ਕਰਦੇ ਹਨ। ਇਹ 1200 ਮੰਤਰ ਸਮਝਣਾ ਚਾਹੀਦਾ ਹੈ। ਹਿੰਦੂ ਲੋਕ ਜਾਪ ਕਰਦੇ ਓਮ ਨਮੋ ਭਗਵਤੇ ਵਾਸੁਦੇਵਾਇ, ਇਹ 12 ਅੱਖਰਾ ਮੰਤਰ ਹੈ ਉਹਨਾਂ ਦਾ। ਗੁਰੂ ਮਹਾਰਾਜ ਸਾਹਿਬ ਦੇ ਇਹ 12 ਅੱਖਰਾ ਮੰਤਰ ਹੈ ਉਹਨਾਂ ਦਾ। ਗੁਰੂ ਮਹਾਰਾਜ ਸਾਹਿਬ ਨੇ ਦੇਖਿਆ ਦੱਸਿਆ ਗੁਰਸਿੱਖੋ ਤੁਸੀਂ ਤਾਂ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਦਾ ਹੀ ਪਾਠ ਕਰਦੇ ਹੋ। ਇਹ ਮੰਤਰ ਬਖਸ਼ਿਆ ਸੀ ਪਾਤਸ਼ਾਹ ਨੇ। ਅੰਮ੍ਰਿਤ ਨੂੰ ਬਾਣੀ ਉਚਾਰਨ ਕੀਤੀ ਹੈ। ਹਜ਼ੂਰ ਫਰਮਾਉਂਦੇ ਹਨ,
ਹਰ ਹਰ ਉਤਮ ਨਾਮ ਹੈ।
ਇਹ ਭਾਈ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਹਰ ਹਰ ਦੇ ਪਰਮੇਸ਼ਰ ਸਾਰਿਆਂ ਥਾਂ ਵਿੱਚ ਚੇਤਨ ਰੂਪ ਹੋ ਕੇ ਹਰਿਆਵਲਤਾ ਕਰਦਾ ਹੈ। ਸਭਨਾਂ ਦੇ ਇੰਦਰੀਆਂ ਨੂੰ, ਮਨਾਂ ਨੂੰ, ਪ੍ਰਾਣਾਂ ਨੂੰ, ਬੁੱਧੀਆਂ ਨੂੰ ਅਤੇ ਤੱਤਾਂ ਨੂੰ, ਸੂਰਜ ਚੰਦ ਆਦਿਕਾਂ ਨੂੰ, ਸਾਰਿਆਂ ਨੂੰ ਹਰੇ ਭਰੇ ਪ੍ਰਕਾਸ਼ ਕਰਕੇ ਕਰਦਾ ਹੈ। ਚਾਰ ਖਾਣੀਆਂ ਨੂੰ, ਦੂਜੇ ਪਾਤ ਆਦਿ ਖਾਣੀਆਂ ਨੂੰ, ਸਾਰਿਆਂ ਨੂੰ ਜਿਸ ਨੇ ਹਰਾ ਕੀਤਾ ਹੈ, ਉਹ ਹਰੀ ਦਾ ਪਰਮੇਸ਼ਰ ਦਾ ਨਾਮ ਸਾਰਿਆਂ ਨਾਮਾਂ ਨਾਲੋਂ ਉੱਤੋਂ ਸ੍ਰੇਸ਼ਟ ਨਾਮ ਹੈ।
ਜਿਨ ਸਿਰਿਆ ਸਭ ਕੋਈ ਜੀਉ,
ਉਹ ਕੌਣ ਹੈ ਪਰਮੇਸ਼ਰ? ਕਹਿੰਦੇ ਜਿਸ ਰਚਿਆ ਸਭ ਕੋਈ, ਜਿੰਨੇ ਦੇਵਤੇ, ਮਨੁੱਖ, ਦੈਂਤ, ਪਸ਼ੂ, ਪੰਛੀ ਆਦਿਕ ਹਨ, ਜਿਸ ਵਾਹਿਗੁਰੂ ਨੇ ਸਾਰੇ ਨੂੰ ਸਿਰਜਿਆ ਹੈ, ਸਾਰੇ ਰਚਨਾ ਕੀਤਾ ਹੈ। ਸਭ ਬ੍ਰਹਮੰਡਾਂ ਖੰਡਾਂ ਆਦਿਕਾਂ ਦੇ ਤਾਈਂ ਏਕ ਏਕ ਰੋਮ ਕੋਟ ਕੋਟ ਬ੍ਰਹਮੰਡ ਜਾਸ।
ਜਿਨ ਸਿਰਿਆ ਸਭ ਕੋਈ ਜੀਉ,
ਜਿਸ ਨੂੰ ਸਾਰਾ ਸੰਸਾਰ ਰਚਨਾ ਕੀਤਾ ਹੈ ਪਿਆਰੇ ਜੀ, ਅਦਬ ਦੇ ਨਾਲ ਉਚਾਰਨ ਕਰਦੇ ਹਨ।
ਹਰ ਜੀਅ ਸਭੇ ਪ੍ਰਤਪਾਲਦਾ।
ਜਿਸ ਨੂੰ ਰਚਿਆ ਜਗਤ ਪਾਲਣਾ ਵੀ ਹੋਰ ਨਹੀਂ ਉਹ ਤੋਂ ਬਿਨਾਂ ਕੋਈ ਕਰਨ ਵਾਲਾ। 84 ਲੱਖ ਜੋਨ ਪਾਈ ਰਿਜ਼ਕ ਦੀਆ ਸਭ ਹੂੰ ਕੋ ਤਦਕਾ। ਹਰੀ ਅਕਾਲ ਪੁਰਖ ਵਾਹਿਗੁਰੂ ਜੀ ਜੀ ਸਾਰਿਆਂ ਮੁਕਤੇ ਦੇ ਨਾਲ ਜੀ ਹੈ, ਸਾਰਿਆਂ ਜੀਆਂ ਦੇ ਤਾਈਂ ਮਾਤਾ ਦੇ ਗਰਭ ਵਿੱਚ ਵੀ ਪ੍ਰਤਿਪਾਲਾ ਕਰਦਾ, ਮਾਤਾ ਕੋ ਉਹਦੇ ਨਾਲ ਪ੍ਰਤਿਪਾਲ ਕਰੇ ਸੋ ਕੋ ਮਨੋ ਸਾਰੀ ਹੈ। ਇਸ ਤਰ੍ਹਾਂ ਜਾਨ ਕੋ ਦਾਤ ਦੇਤ, ਅਜਾਨ ਕੋ ਦੇਤ, ਜ਼ਮੀਨ ਕੋ ਦੇਤ, ਜ਼ਮਾਨ ਕੋ ਦੇ ਹੈ। ਜ਼ਮੀਨ ਵਿੱਚ ਜੂਨਾਂ ਨੂੰ ਵੀ, ਜ਼ਮਾਨ ਆਕਾਸ਼ ਦੇ ਜੂਨਾਂ ਨੂੰ ਵੀ, ਜਾਨਦਾਰਾਂ ਨੂੰ ਵੀ, ਅਣਜਾਣ ਪੌਦੇ ਜਿਹੜੇ ਹਨ, ਬਿਰਛ ਆਦਿਕ ਬੂਟੇ, ਸਾਰਿਆਂ ਨੂੰ ਖੁਰਾਕ ਦਿੰਦਾ ਹੈ ਉਹ ਪਰਮੇਸ਼ਰ। ਗਿਆਨ ਗਿਆਨਵਾਨਾਂ ਨੂੰ ਵੀ, ਅਣਜਾਣ ਅਗਿਆਨੀਆਂ ਨੂੰ ਵੀ ਉਹ ਦਾਨ ਦਿੰਦਾ ਹੈ। ਐਸਾ ਉਹ ਪਰਮੇਸ਼ਰ ਹੈ, ਸਾਰਿਆਂ ਦੀ ਪ੍ਰਤਿਪਾਲਾ ਕਰਨ ਵਾਲਾ ਹੈ। ਉਹ ਸਾਰਿਆਂ ਜੀਆਂ ਦੇ ਪ੍ਰਤੀ ਤਾਈਂ ਪਾਲਣਾ ਕਰਦਾ ਹੈ ਪਰਮੇਸ਼ਰ। ਜਿਸ ਪ੍ਰਕਾਰ ਸੈਲ ਪੱਥਰ ਵਿੱਚ ਜੰਤ ਪਾਏ ਤਾਂ ਕਰ ਕਾਗੇ ਕਰ ਧਰਿਆ, ਪੱਥਰ ਦੀਆਂ ਸਿਲਾਂ 'ਚ ਵੀ ਸ਼ੱਕਰ ਖੋਰ ਕੀੜਿਆਂ ਵਾਸਤੇ ਪੱਥਰਾਂ ਖੁਸ਼ਕਾਂ ਵਿੱਚ ਸ਼ੱਕਰ ਪੈਦਾ ਕਰਕੇ ਪਾਲਣਾ ਕਰਦਾ ਹੈ।
ਘਟ ਘਟ ਰਮਈਆ ਸੋਇ,
ਇਹ ਭਾਈ ਉਹ ਘਟਾਂ ਘਟਾਂ ਦੇ ਅੰਦਰ ਹੈ, ਚਾਰ ਖਾਣੀਆਂ ਨੇ, ਘਟ ਇੱਕ ਰਸ ਘਟ ਸਰੀਰਾਂ ਦੇ ਅੰਦਰ, ਘਟ ਅੰਤঃਕਰਨਾਂ ਦੇ ਅੰਦਰ ਹੈ, ਉਹ ਰਮਈਆ ਰਮਿਆ ਹੋਇਆ ਹੈ। ਸੋ ਤਤਪਦ ਦਾ ਲੱਖ ਅਰਥ ਰੂਪ ਪਰਮੇਸ਼ਰ ਹੈ।
ਸੋ ਹਰ ਸਦਾ ਧਿਆਈਐ,
ਉਹ ਭਾਈ ਤਤਪਦ ਦਾ ਲੱਖ ਅਰਥ ਰੂਪ ਹੋ ਕੇ ਜਾਂ ਪਰੋਖ ਹੋ ਕੇ ਜਿਹੜਾ ਪਾਲਣਾ ਕਰਦਾ, ਗੁਪਤ ਹੋ ਕੇ ਪਾਲਣਾ ਕਰੀ ਜਾਂਦਾ, ਆਪਣਾ ਆਪ ਨਹੀਂ ਗਿਣਾਉਂਦਾ। ਦੁਨੀਆ ਦੀ ਆਦਤ ਜੇ ਕੋਈ ਕਰੇ ਚੰਗਾਈ, ਮਨ 'ਚ ਬਹੁਤ ਵਸਾਵਾ ਹੈ। ਇੱਕ ਅੱਧਾ ਚੰਗਾ ਕੰਮ ਕਰ ਲਏ, ਮਨ 'ਚ ਬੜਾ ਗਿਵਦਾ ਹੈ। ਇੱਕ ਗੁਣ ਆਪਣੀਆਂ ਚੰਗਿਆਈਆਂ ਦੇ ਨਾ ਪਛੋਤਾਵਾ ਹੈ। ਉਹ ਗੁਪਤ ਹੋ ਕੇ ਜੋ ਪਾਲਣਾ ਕਰਦਾ ਹੈ, ਉਸ ਵਾਹਿਗੁਰੂ ਨੂੰ ਸਦਾ ਧਿਆਉਣਾ ਕਰੀਏ ਪਿਆਰੇ।
ਤਿਸ ਬਿਨ ਅਵਰ ਨਾ ਕੋਈ।
ਉਸ ਵਾਹਿਗੁਰੂ ਦੇ ਬਿਨਾਂ ਜਦੋਂ ਧਿਆਵਾਂਗੇ, ਉਦੋਂ ਪਾਰਸ ਕਲਾ ਵਰਤੇਗੀ ਨਾਮ ਦੀ। ਜਿਵੇਂ ਅੱਖਾਂ ਧਾਤਾਂ ਸੋਨੇ ਤੋਂ ਬਿਨਾਂ ਕੁਝ ਨਹੀਂ ਦਿਖਦਾ, ਜਿਹੜੀਆਂ ਪਾਰਸਾਂ ਸੋ ਜਾਂਦੀਆਂ, ਐ ਨਾਮ ਪਾਰਸ ਨਾਲ ਸੋਹਣੇ ਕਰਕੇ ਹਿੰਦੂਆਂ ਦੇ ਚੌਂ ਵਰਨਾਂ ਤੇ ਮੁਸਲਮਾਨਾਂ ਦੇ ਮਜ਼ਹਬਾਂ 'ਚ ਵੀ ਉਸ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ, ਇੱਕੋ ਹੀ ਜੋਤ ਵਾਹਿਗੁਰੂ ਦੀ ਹੈ।
ਜੋ ਮੋਹ ਮਾਇਆ ਚਿਤ ਲਾਏ ਦੇ,
ਜੋ ਉਸ ਵਾਹਿਗੁਰੂ ਨੂੰ ਛੱਡ ਕੇ ਮਾਇਆ ਦੇ ਮੋਹ ਵਿੱਚ ਦੀ ਬਿਰਤੀ ਨੂੰ ਲਾ ਦਿੰਦੇ ਹਨ,
ਸੋ ਛੋੜ ਚੱਲੇ ਦੁਖ ਰੋ।
ਉਹ ਸਾਧ ਸੰਗਤ ਜੀ ਇੱਥੇ ਹੀ ਦੁਨੀਆ ਛੱਡ ਕੇ ਤੁਰ ਚੱਲੇ, ਦੁਖੀ ਹੋ ਕੇ ਦੁੱਖ ਭੋਗਦੇ ਰਹਿੰਦੇ ਆ, ਅੰਤ ਨੂੰ ਰੋਂਦੇ ਜਾਂਦੇ, ਧਾਹਾਂ ਮਾਰਦੇ, ਕੋਈ ਉਹਨਾਂ ਦੀ ਰੱਖਿਆ ਕਰਨ ਨੂੰ ਸਮਰੱਥ ਨਹੀਂ ਹੈ।
ਜਨ ਨਾਨਕ ਨਾਮ ਧਿਆਇਆ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਜਨ ਹਨ ਵਾਹਿਗੁਰੂ ਦੇ ਪਿਆਰੇ, ਐਸੇ ਬੰਜਾਰੇ ਬਣੇ, ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਧਿਆਕਾਰ ਬਿਰਤੀ ਕਰਕੇ।
ਹਰ ਅੰਤ ਸਖਾਈ ਹੋ।
ਫਿਰ ਮਹਾਰਾਜ ਨੇ ਨਾਮ ਨੂੰ ਧਿਆਇਆ, ਉਹਨੂੰ ਸਹਾਇਤਾ ਵੀ ਹੁੰਦੀ ਹੈ। ਮਹਾਰਾਜ ਕਹਿੰਦੇ ਹਾਂ ਭਾਈ, ਅੰਤ ਦੇ ਸਮੇਂ ਇਹ ਮਾਤਾ ਦੇ ਵਰਤ ਪ੍ਰਤਿਪਾਲਾ ਕਰਦਾ ਹੈ, ਇਹਨੇ ਅੰਤ ਦੇ ਸਮੇਂ ਵੀ ਸਹਾਇਕ ਹੁੰਦਾ ਹੈ, ਮਿੱਤਰ ਦੀ ਸਖਾ ਹੁੰਦਾ ਹੈ, ਪਿਆਰਾ ਹੁੰਦਾ ਹੈ।
ਮੈਂ ਹਰ ਗੁਣ ਅਵਰ ਨਾ ਕੋ,
ਸਾਨੂੰ ਤਾਂ ਇਹ ਗੁਰਸਿੱਖੋ ਹਰੀ ਅਕਾਲ ਪੁਰਖ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਦਿਸਦਾ ਹੈ।
ਹਰ ਗੁਰ ਸਰਣਾਈ ਪਾਈਐ ਵਣਜਾਰਿਆ ਮਿੱਤਰਾ।
ਉਹ ਮਹਾਰਾਜ ਦਾ ਸਰੂਪ ਜਿਹੜਾ ਸਾਰਿਆਂ ਥਾਵਾਂ 'ਚ ਪ੍ਰਤੀਤ ਹੁੰਦਾ ਹੈ, ਉਹ ਪਾਈ ਦਾ ਕਿਵੇਂ ਹੈ?
ਹਰ ਗੁਰ ਸਰਣਾਈ ਪਾਈਐ ਵਣਜਾਰਿਆ ਮਿੱਤਰਾ।
ਹੇ ਜੀਵ ਰੂਪੀ ਬਣਜ ਕਰਨ ਵਾਲੇ ਸੁਭ ਸੁਭ ਕਰਮਾਂ ਦੇ ਹੇ ਮਿੱਤਰ ਚੇਤਨ ਦੀ ਅਣਸੁਣੀ ਕਰਕੇ ਉਹ ਸ੍ਰੀ ਅਕਾਲ ਪੁਰਖ ਨੂੰ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਪਾਈਦਾ ਹੈ।
ਵਡ ਭਾਗ ਪ੍ਰਾਪਤ ਹੋ।
ਸਤਿਗੁਰੂ ਸਾਹਿਬ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਜਿਨ੍ਹਾਂ ਦੇ ਅੰਦਰ ਵੱਡੇ ਭਾਗ ਹੁੰਦੇ, ਨਿਸ਼ਕਾਮ ਕਰਮ ਕੀਤੇ ਹੁੰਦੇ ਹੈ, ਈਸ਼ਵਰ ਉਹਨਾਂ ਦੇ ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੋਇਆ ਵੱਡਿਆਂ ਭਾਗਾਂ ਵਾਲੇ ਬਣਾ ਦਿੰਦਾ ਹੈ। ਉਹਨਾਂ ਦੀਆਂ ਵਾਸ਼ਨਾ ਸਾਰੀਆਂ ਮੁੱਕ ਜਾਂਦੀਆਂ ਹਨ, ਪਰਮੇਸ਼ਰ ਦੇ ਮਿਲਣ ਦੀ ਇੱਛਾ ਹੋ ਜਾਂਦੀ ਹੈ, ਇਹ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ।